ਹੁਕਮ। ਸਿੱਖ ਪੰਥ ਵਿੱਚ ਹੁਕਮ ਦੀ ਮਹਾਨਤਾ ਬਹੁਤ ਉੱਚ ਦਰਜੇ ਤੇ ਹੈ। ਜੇ ਗੱਲ ਆਪਾਂ ਕਰੀਏ ਗੁਰੂ ਸਾਹਿਬਾਨਾਂ ਦੀ ਤਾਂ ਗੁਰੂ ਸਾਹਿਬਾਨਾਂ ਨੇ ਵੀ ਹੁਕਮ ਮੰਨੇ, ਅਤੇ ਜੇ ਗੱਲ ਕਰੀਏ ਸਿੱਖਾਂ ਦੀ ਤਾਂ ਸਿੱਖਾਂ ਨੇ ਵੀ ਗੁਰੂ ਸਾਹਿਬ ਜੀਆਂ ਦੇ ਹੁਕਮ ਮੰਨੇ। ਜੀ ਹਾਂ, ਮੈਂ ਗੱਲ ਕਰ ਰਿਹਾ ਹਾਂ ਇਤਿਹਾਸ ਦੇ ਦੌਰ ਦੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਸਾਰੇ ਮੁਗਲ ਘੇਰ ਕੇ ਖੜ੍ਹ ਗਏ ਸਨ, ਤਾਂ ਪੰਜ ਪਿਆਰਿਆਂ ਨੇ ਇਹ ਹੁਕਮ ਕੀਤਾ ਸੀਗਾ ਕਿ ਤੁਸੀਂ ਚਮਕੌਰ ਦੀ ਗੜ੍ਹੀ ਛੱਡ ਕੇ ਪਿਛਲੇ ਦਰਵਾਜ਼ੇ ਥਾਣੀ ਚਲੇ ਜਾਓ। ਤਾਂ ਉਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਪੰਜ ਪਿਆਰਿਆਂ, ਪੰਜ ਸਿੱਖਾਂ ਦੇ ਹੁਕਮ ਮੰਨੇ ਸਨ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਹੁਕਮ ਕੀਤਾ ਕਿ ਮੈਨੂੰ ਪੰਜ ਸੀਸ ਚਾਹੀਦੇ ਹਨ, ਤਾਂ ਪੰਜ ਸਿੱਖਾਂ ਨੇ ਹੀ ਉੱਠ ਕੇ ਪੰਜ ਸੀਸ ਦਿੱਤੇ ਸਨ। ਤਾਂ ਅੱਜ ਆਪਣਾ ਵਿਸ਼ਾ ਰਹੇਗਾ ਹੁਕਮਾਂ ਦੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਖਾਲਸੇ ਪੰਥ ਨੂੰ ਬਵੰਜਾ ਹੁਕਮ ਬਖਸ਼ਿਸ਼ ਕੀਤੇ। ਤਾਂ ਇਹ ਸੀਰੀਜ਼ ਤੁਹਾਡੇ ਸਾਹਮਣੇ ਅਸੀਂ ਲੈ ਕੇ ਹਾਜ਼ਰ ਹਾਂ। ਅੱਜ ਤੋਂ ਅਸੀਂ ਹਰ ਰੋਜ਼ ਪ੍ਰਤੀ ਦਿਨ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੇ ਹੁਕਮ ਬਾਰੇ ਜਾਣੂ ਕਰਵਾਵਾਂਗੇ। ਤਾਂ ਅੱਜ ਦਾ ਪਹਿਲਾ ਹੁਕਮ ਆਪਾਂ ਜਾਰੀ ਕਰਦੇ ਹਾਂ, ਸ਼ੁਰੂ ਕਰਦੇ ਹਾਂ। ਪਹਿਲਾ ਹੁਕਮ ਹੈ ਕਿਰਤ ਧਰਮ ਦੀ ਕਰਨੀ। ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਹੁਕਮ ਕੀਤਾ ਕਿ ਕਿਰਤ ਧਰਮ ਦੀ ਕਰਨੀ, ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਬੜੀ ਥਾਵਾਂ ਤੇ ਹੁਕਮ ਦੀ ਗੱਲ ਆਉਂਦੀ ਹੈ ਅਤੇ ਕਿਰਤ ਦੀ ਗੱਲ ਆਉਂਦੀ ਹੈ। ਤਾਂ ਆਓ ਜਾਣਦੇ ਹਾਂ ਗੁਰਬਾਣੀ ਅਨੁਸਾਰ ਸਾਨੂੰ ਕਿਰਤ ਧਰਮ ਦੀ ਕਰਨਾ ਤੋਂ ਕੀ ਭਾਵ ਹੁੰਦਾ ਹੈ। ਭਾਈ ਗੁਰਦਾਸ ਜੀ ਆਪਦੀ ਵਾਰਾਂ ਵਿੱਚ ਆਖਦੇ ਹਨ, ਨਮਸਕਾਰ ਡੰਡੋਤ ਕਰ ਗੁਰ ਭਾਈ ਗਲ ਮਿਲ ਗਲ ਲਾਵੈ, ਕਿਰਤ ਵਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਵੈ। ਇਸ ਵਿੱਚ ਭਾਈ ਸਾਹਿਬ ਜੀ ਆਪਾਂ ਨੂੰ ਇਹ ਆਖਦੇ ਹਨ ਕਿ ਉਹਨਾਂ ਗੁਰਸਿੱਖਾਂ ਦੇ ਹੱਥ ਸਫਲ ਹਨ ਜਿਹੜੇ ਸਾਧ ਸੰਗ ਦੀ ਸੇਵਾ ਕਰਨ, ਗੁਰਬਾਣੀ ਲਿਖਣ ਤੇ ਗਾਣ, ਆਪਣੇ ਗੁਰ ਭਾਈਆਂ ਨਾਲ ਪ੍ਰੀਤ ਰੱਖਣ, ਨਿਮਰਤਾ ਨਾਲ ਗੁਰੂ ਦੇ ਅੱਗੇ ਝੁਕਣ, ਧਰਮ ਦੀ ਕਿਰਤ ਕਰਨ ਅਤੇ ਉਸ ਵਿੱਚੋਂ ਗੁਰੂ ਪ੍ਰਤੀ ਦਸਵੰਧ ਕੱਢਣ। ਆਪਦੀ ਜਿਹੜੀ ਧਰਮ ਦੀ ਕਿਰਤ ਹੈ ਉਸ ਨੂੰ ਸੁਚੱਜੇ ਢੰਗ ਨਾਲ ਕਮਾਉਣ। ਬੇਈਮਾਨੀ ਦੇ ਨਾਲ ਜਿਹੜਾ ਪੈਸਾ ਕਮਾਇਆ ਹੋਇਆ ਉਹ ਕਿਰਤ ਧਰਮ ਦੀ ਵਿੱਚ ਨਹੀਂ ਆਉਂਦਾ। ਜਿੱਥੇ ਗੁਰੂ ਸਾਹਿਬ ਜੀ ਆਪਾਂ ਨੂੰ ਕਿਰਤ ਦੇ ਸਿਧਾਂਤ ਦਿੰਦੇ ਹਨ, ਜਿਵੇਂ ਗੁਰੂ ਨਾਨਕ ਸਾਹਿਬ ਜੀ ਦੇ ਤਿੰਨ ਸਿਧਾਂਤ ਹਨ: ਨਾਮ ਜਪੋ, ਕਿਰਤ ਕਰੋ ਅਤੇ ਵੰਡ ਛਕੋ। ਦੂਜਾ ਅਤੇ ਮੁੱਖ ਸਿਧਾਂਤ ਇਹ ਹੈ ਕਿਰਤ ਕਰਨੀ। ਗੁਰੂ ਨਾਨਕ ਸਾਹਿਬ ਜੀ ਨੇ ਜਿੱਥੇ ਆਪ ਕਿਰਤ ਕੀਤੀ, ਉੱਥੇ ਆਪਦੇ ਸਿੱਖਾਂ ਨੂੰ ਵੀ ਕਿਰਤ ਦੇ ਰਾਹ ਪਾਇਆ। ਤਾਂ ਆਓ ਜਾਣਦੇ ਹਾਂ ਅੱਗੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਹੋਰ ਆਪਾਂ ਨੂੰ ਕਿਸ ਢੰਗ ਨਾਲ, ਕਿਸ ਤਰੀਕੇ ਨਾਲ ਸਾਨੂੰ ਕਿਰਤ ਕਰਨੀ ਸਿਖਾਉਂਦੇ ਹਨ। ਜਿੱਥੇ ਗੁਰਬਾਣੀ ਵਿੱਚ ਆਖਿਆ ਜਾਂਦਾ ਹੈ ਕਿ ਕਿਰਤ ਕਰਨੀ, ਉੱਥੇ ਗੁਰਬਾਣੀ ਦੇ ਵਿੱਚ ਇਹ ਵੀ ਆਖਿਆ ਜਾਂਦਾ ਹੈ ਕਿ ਜਿਹੜੀ ਕਿਰਤ ਕੀਤੀ ਹੋਈ, ਜਿਹੜਾ ਪੈਸਾ ਤੁਸੀਂ ਕਮਾ ਰਹੇ ਹੋ, ਉਹ ਸਾਥ ਨਹੀਂ ਜਾਏਗਾ। ਪਾਪਾਂ ਬਾਝੋ ਹੋਵੈ ਨਾਹੀ, ਮਾਇਆ ਸਾਥ ਨਾ ਜਾਈ। ਇਸ ਤੋਂ ਭਾਵ ਹੁੰਦਾ ਹੈ ਕਿ ਜਿਸ ਨੇ ਵੀ ਪਾਪ ਨਾਲ ਇਕੱਠਾ ਕੀਤਾ ਹੋਇਆ ਧਨ ਆਪਦੇ ਕੋਲ ਰੱਖਿਆ ਹੈ, ਉਹ ਕਦੇ ਵੀ ਨਾਲ ਨਹੀਂ ਜਾਏਗਾ। ਅਤੇ ਇਸ ਦੇ ਨਾਲ ਹੀ ਸੋਰਠ ਮਹੱਲਾ ਪਹਿਲੇ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਇਹ ਆਖਦੇ ਹਨ ਕਿ ਬਾਬਾ ਮਾਇਆ ਸਾਥ ਨਾ ਹੋਈ, ਮੋਹਿਆ ਵਿਰਲਾ ਬੂਝੈ ਕੋਈ ਰਹਾਉ। ਇਸ ਵਿੱਚ ਗੁਰੂ ਸਾਹਿਬ ਜੀ ਆਖਦੇ ਹਨ ਕਿ ਇਹ ਜਿਹੜੀ ਮਾਇਆ, ਇਹ ਸਾਥ ਤਾਂ ਨਹੀਂ ਜਾਣੀ, ਪਰ ਇਸ ਮਾਇਆ ਨੇ ਸਾਰੇ ਸੰਸਾਰ ਨੂੰ ਬੰਨਿਆ ਹੋਇਆ ਹੈ। ਪਾਪਾਂ ਨਾਲ ਇਕੱਠੀ ਕੀਤੀ ਹੋਈ ਦੌਲਤ ਨੇ ਸਾਥ ਨਹੀਂ ਜਾਣਾ ਅਤੇ ਫਿਰ ਐਵੇਂ ਹੀ ਪਾਪ ਕਰਦੇ ਰਹੇ, ਬੇਕਾਰ ਹੀ ਸਮਾਂ ਗਵਾਉਂਦੇ ਰਹੇ, ਗੁਰੂ ਮਹਾਰਾਜ ਜੀ ਦੀ ਬੰਦਗੀ ਨਹੀਂ ਕੀਤੀ, ਪਰਮਾਤਮਾ ਦੀ ਬੰਦਗੀ ਦੇ ਵਿੱਚ ਲੀਨ ਨਹੀਂ ਹੋਏ, ਨਿਕੰਮੇ ਵੇਲੇ ਪਾਲਦੇ ਰਹੇ ਅਤੇ ਵਿਸਰ ਗਿਆ ਪਰਮਾਤਮਾ ਦਾ ਨਾਮ। ਇਸ ਨੂੰ ਧਰਮ ਦੀ KiratKarni ਨਹੀਂ ਆਖਦੇ। ਗੁਰੂ ਸਾਹਿਬ ਜੀ ਆਖਦੇ ਹਨ ਕਿ ਕਿਰਤ ਉਹ ਕਰੋ ਜਿਸ ਨਾਲ ਸਾਰੇ ਸੰਸਾਰ ਨੂੰ ਤੁਹਾਡੀ ਕੀਤੀ ਹੋਈ ਕਿਰਤ ਦਾ ਲਾਭ ਹੋਵੇ। ਹੁਣ ਦਿਓ ਜਸ਼ਨਪ੍ਰੀਤ ਸਿੰਘ ਨੂੰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।